ਦੀਦੀ ਵਧੀਆ ਹੈਗਾ ਨਾ, ਲਾਈਟ ਵਾਲਾ ਵਾ, ਸ਼ੂ ਫੈਂਸੀ ਹੈ। ਕਿਹੜਾ ਭਾਜੀ?
ਸੋਹਣੀ ਲੱਗੀ ਹੈ ਨਾ?
ਇਹ ਭਾਜੀ 120 ਰੁਪਏ ਦਾ, ਇਹ ਚ ਮਹਿੰਗਾ ਵੀ ਹੈਗਾ।
ਗਲ ਚ ਪਾਈਏ, ਗਲ ਚ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਠੀਕ ਠਾਕ ਹੋਵੋਗੇ, ਆਪਾਂ ਵੀ ਵਧੀਆ। ਲਓ ਜੀ, ਅੱਜ ਦਿਨ ਹੈਗਾ ਵਾ ਸ਼ਨੀਵਾਰ, 23 ਨਵੰਬਰ। ਆਪਾਂ ਰਈਏ ਗਏ ਸੀਗੇ। ਰਈਏ ਜੁੱਤੀ ਜੁੱਤੀ ਆਪਾਂ ਖਰੀਦ ਕੇ ਤੇ ਆ ਗਏ ਹਾਂ ਵਿਆਹ ਵਾਲੇ ਘਰ। ਮੇਰੀ ਭੂਆ ਜੀ ਦੀ ਬੇਟੀ ਦੀ ਮੈਰਿਜ ਆ, ਵੀ ਮੇਰੇ ਪਿੰਡ ਹੀ ਆ। ਤੇ ਆਹ ਸਾਰੀਆਂ ਮੇਰੀਆਂ ਤਾਈਆਂ ਚਾਚੀਆਂ ਵਾ ਤੇ ਇਹ ਵੇਣ ਡਈਆਂ ਵਾ, ਮਤਲਬ ਉਹ ਗਾਉਣ ਗਾਉਣ ਡਈਆਂ, ਭੈਣੀ ਆਵੇ ਉਹ ਰੋਟੀਆਂ ਦੀ ਆ ਗਈ ਟੋਟ। ਬੜੇ ਸੋਹਣੇ ਗਾਉਣ ਡਈਆਂ ਤਾਈ ਜੀ। ਉੱਥੇ ਫੜ ਕੇ ਮੈਂ ਥੋੜ੍ਹੀ ਵੀਡੀਓ ਬਣਾ ਲਈ, ਕਲਿੱਪ। ਮੈਂ ਕਿਹਾ ਇੱਕ ਅੱਧੀ ਚੱਲ ਹੈ ਨਾ ਵਿੱਚ ਐਡ ਕਰ ਦਿੰਦੀ ਹਾਂ। ਬਹੁਤ ਸੋਹਣੇ ਲੱਗੀਆਂ ਸੀ ਤਾਈ। ਬੜਾ ਵਧੀਆ, ਜਦੋਂ ਆਪਣੇ ਪਿੰਡ ਦਾ ਭੈਣ ਭਰਾ ਮਿਲਦਾ, ਬੜਾ ਵਧੀਆ ਲੱਗਦਾ ਵਾ। ਤੇ ਸਾਰੀਆਂ ਮੇਰੇ ਪਿੰਡ ਦੀਆਂ ਹੀ ਤਾਈਆਂ ਚਾਚੀਆਂ ਮੇਰੇ ਪੇਕਿਆਂ ਦੀਆਂ। ਤੇ ਇੱਥੇ ਉਹਨਾਂ ਦੀ ਹੈਗੀ ਆ ਨਨਾਣ, ਮੇਰੀ ਭੂਆ ਜੀ, ਉਹਨਾਂ ਦੀ ਬੇਟੀ ਦੀ ਹੈਗੀ ਆ ਮੈਰਿਜ। ਤੇ ਆਪਾਂ ਕੱਲ੍ਹ ਨੂੰ ਆ ਬਰਾਤ 24 ਤਰੀਕ ਨੂੰ, ਤੇ ਆਪਾਂ ਆ ਗਏ ਆ ਰਾਤ ਦੇ ਦਿਨ। ਤੇ ਸਾਰੇ ਬੈਠ ਕੇ ਖਾਣਾ ਪੀਣਾ ਤੇ ਆਪਾਂ 8 ਵਜੇ ਤੱਕ ਆਏ ਸੀ ਘਰੋਂ 7, 8:15 ਵਜੇ ਤੱਕ। ਬਸ ਫਿਰ ਮਨਮੀਤ ਦੇ ਪਾਪਾ ਨੇ ਫਿਰ ਜਾਣਾ ਸੀਗਾ, ਫਿਰ ਇਹ ਸਾਨੂੰ ਛੱਡ ਗਏ, ਕਿਉਂਕਿ ਪੁੱਛਣਾ ਸੀ ਨਾ ਫਿਰ 8:30 ਵਜੇ ਪਿੰਡ ਹੋਵੇ ਤੇ ਫਿਰ ਬੰਦਾ ਪਹਿਲਾਂ ਵੇਖ ਕੇ ਸ਼ੂਟ ਕਰ ਦਿੰਦਾ ਤੇ ਆ ਗਏ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਲਓ ਜੀ, ਅੱਜ ਹੈਗਾ ਵਾ 24 ਦਿਨ ਐਤਵਾਰ ਦਾ ਤੇ 24 ਨਵੰਬਰ ਆ ਤੇ ਆਪਾਂ ਜਾਣਾ ਸੀ ਸਾਡੇ ਪਿੰਡ ਹੀ ਹੈਗੀ ਮੇਰੀ ਭੂਆ ਜੀ, ਉਹਨਾਂ ਦੀ ਬੇਟੀ ਦੀ ਮੈਰਿਜ ਆ ਤੇ ਆਪਾਂ ਰਾਤੀ ਵੀ ਗਏ ਸੀ ਤੇ ਬਸ ਅੱਗੇ ਥੋੜ੍ਹੀਆਂ ਜਿਹੀ ਵੀਡੀਓ ਪਾਈਆਂ ਵਾ, ਮਤਲਬ ਰਾਤੀ ਜਦੋਂ ਨੱਚੇ ਨੁੱਚੇ ਡੀਜੇ 'ਤੇ। ਤੇ ਬਸ ਜਾਂ ਰਈਏ ਅਸੀਂ ਗਏ ਕੱਲ੍ਹ ਸ਼ਾਮੀ, ਬੱਚੇ ਜਦੋਂ ਸ਼ਨੀਵਾਰ ਨੂੰ ਸਕੂਲੋਂ ਆ ਗਏ, ਇਹਨਾਂ ਦੇ ਇਨਰ ਉਨਰ ਲੈਣ ਵਾਲੇ, ਕੁਝ ਮਨਮੀਤ ਨੂੰ ਬੈਲੀ ਲੈ ਕੇ ਦਿੱਤੀ, ਕੁਝ ਮੈਂ ਆਪ ਜੁੱਤੀ ਲੈਣੀ ਉਹ ਲਈ ਲੁਈ। ਤੇ ਫਿਰ ਅਸੀਂ ਆਉਂਦਿਆਂ ਸਾਰੀ ਮਤਲਬ ਤਿਆਰ ਤਿਉਰ ਹੋਏ, ਬੱਚਿਆਂ ਨੂੰ ਤਿਆਰ ਕੀਤਾ ਤੇ ਰਾਤੀ ਫਿਰ ਅਸੀਂ ਉੱਧਰ ਚੱਲ ਗਏ। ਕੱਲ੍ਹ ਮੈਂ ਵੀਡੀਓ ਕੋਈ ਵੀ ਸ਼ੂਟ ਘਰੋਂ ਨਹੀਂ ਕੀਤੀ, ਬਸ ਉੱਥੇ ਇੱਕ ਦੋ ਕਲਿੱਪ ਉਹਨਾਂ ਦੀ ਬਣਾਈ ਸੀ ਜਦੋਂ ਡਾਂਸ ਡੂੰਸ ਕੀਤਾ ਤੇ ਜਾਂ ਤਾਈ ਜੀ ਹੋਣੀ ਮਤਲਬ ਉਹ ਮਤਲਬ ਗਾਉਣ ਡਈਆਂ ਸੀ, ਗਾਉਣ ਜਿਹੀ ਉਦੋਂ ਬਣਾਈ ਥੋੜ੍ਹੀ ਜਿਹੀ। ਤੇ ਬਸ ਇੱਥੇ ਮੈਂ ਤਿਆਰ ਕਰਦੀ ਪਈ ਆ ਬੱਚੇ। ਗੁਰਫਤਿਹ ਨੂੰ ਤਿਆਰ ਪੂਰਾ ਕਰਤਾ ਪ੍ਰੋਪਰ, ਗੁਰਫਤਿਹ ਹੋ ਗਿਆ ਵਾ ਰੈਡੀ। ਤੇ ਮਨਮੀਤ ਵੇਖੋ, ਮਨਮੀਤ ਨੂੰ ਤਿਆਰ ਕੀਤਾ ਵਾ ਦੀਦੀ ਉਹਦੀ ਨੇ, ਪਿੱਛੋਂ ਦੀਦੀ ਦੀ ਬੇਟੀ ਨੇ ਤਿਆਰ ਕੀਤਾ ਵਾ। ਤੇ ਬਸ ਇੱਥੇ ਟਿੱਕੇ ਥੱਲੇ ਨਾ ਡਬਲ ਟੇਪ ਆਂਦੀ, ਮੰਮਾ ਲਾ ਦਿਓ ਟਿੱਕੇ ਥੱਲੇ, ਉਹ ਲਾ ਕੇ ਦਿੱਤੀ ਆ। ਤੇ ਬਾਕੀ ਇਹਨੂੰ ਆ ਬੈਲੀ ਇਹਨੇ ਰਾਤੀ ਲੈ ਕੇ ਆਈ ਆ, ਮੈਂ ਲੱਕੀ ਲਿਆਂਦੀ ਆ ਤੇ ਇਹਨੇ ਬੈਲੀ ਲਿਆਂਦੀ ਆ। ਤੇ ਗੁਰਫਤਿਹ ਨੇ ਤੇ ਸ਼ੂ ਲਏ ਸੀ ਆਪਣੇ। ਜੀ ਆਪਾਂ ਇੱਥੇ ਤਿਆਰ ਤਿਉਰ ਹੋ ਕੇ ਤੇ ਪਹੁੰਚ ਗਏ ਹਾਂ ਆਪਾਂ ਪੈਲਸ 'ਚ। ਤੇ ਪੈਲਸ ਬਹੁਤ ਹੀ ਸੋਹਣਾ ਪੈਲਸ ਸੀਗਾ। ਇਹ ਹੈਗਾ ਸੀਗਾ ਅੰਮ੍ਰਿਤਸਰ ਤਰਨ ਤਾਰਨ ਬਾਈਪਾਸ ਦੇ ਉੱਪਰ ਹੀ, ਰੋਡ ਤੇ ਹੀ, ਤਰਨ ਤਾਰਨ ਅੰਮ੍ਰਿਤਸਰ ਰੋਡ ਤੇ ਸੀਗਾ, ਗੋਲਡਨ ਲੀਫ ਪੈਲਸ ਸੀਗਾ। ਤੇ ਆਪਾਂ ਜਾਂਦਿਆਂ ਸਾਰ ਵੇਖ ਥੋੜ੍ਹੀ ਜਿਹੀ ਵੀਡੀਓ ਬਣਾਈ ਆਪਾਂ। ਤੇ ਆਪਾਂ ਤਾਂ ਬਸ ਚਾਹ ਪਾਣੀ ਪੀਤਾ ਜਾਂਦਿਆਂ ਸਾਰ, ਚਾਹ ਚੂਹ ਪੀ ਕੇ ਉਸ ਤੋਂ ਬਾਅਦ ਇੱਕ ਇੱਕ ਘੰਟਾ ਲੱਗ ਗਿਆ ਸਾਨੂੰ ਪੈਲਸ 'ਚ ਪਹੁੰਚਦੇ ਪਹੁੰਚਦੇ। ਭੁੱਖ ਬਹੁਤ ਜ਼ਿਆਦਾ ਲੱਗੀ, ਪਹਿਲਾਂ ਤਾਂ ਚਾਹ ਪਾਣੀ ਪੀਤਾ, ਫਿਰ ਆਪਾਂ ਬਣਾਇਆ ਵਲੌਗ ਤੇ ਨਾਲ ਦੀ ਨਾਲ ਹੀ ਫਿਰ ਆਪਾਂ ਕੀਤਾ ਫੋਟੋ ਸ਼ੂਟ ਥੋੜ੍ਹਾ ਬਹੁਤ। ਤੇ ਪਿਆ ਹੁੰਦਾ ਪਿਆ ਵਾ ਜੀ ਸਾਡਾ ਫੋਟੋ ਸ਼ੂਟ। ਅਸੀਂ ਫੋਟੋਆਂ ਫੋਟੋਆਂ ਬਣਾਉਣ ਡਏ ਸੀ, ਲਵਾਉਣ ਡਏ ਸੀਗੇ ਤੇ ਮਨਮੀਤ ਲਾਗੇ ਬੈਠੀ ਸੀਗੀ। ਤੇ ਸਾਡੀ ਮਨਮੀਤ ਬੈਠੀ ਹੈ ਇਕੱਲੀ, ਕਹਿੰਦੀ ਪਾਪਾ ਮੇਰੀ ਇਕੱਲੀ ਦੀ ਬੈਠੀ ਆ ਤੇ ਕਿਸ ਤਰ੍ਹਾਂ ਦੇ, ਮੇਰੇ ਪਾਪਾ ਇਕੱਲੀ ਦੀ ਫੋਟੋ ਖਿੱਚੋ। ਤੇ ਪਾਪਾ ਇਹਦੇ ਖਿੱਚਣ ਡਏ ਸੀ ਤੇ ਇੱਧਰ ਆ ਗਏ ਸੀ ਮਨਮੀਤ ਦੇ ਪਾਪਾ ਦੇ ਨਾਲ ਮੈਂ, ਇੱਧਰ ਵੀ ਸਾਡਾ ਫੋਟੋ ਸ਼ੂਟ ਹੋਣ ਡਿਆ ਸੀਗਾ। ਮਤਲਬ ਤਿਆਰ ਤਿਊਰ ਹੋਈਏ ਫਿਰ ਫੋਟੋਆਂ ਸੋਹਣੀਆਂ ਲੱਗਦੀਆਂ ਵਾ, ਕਹੀਦਾ ਕਿ ਫੋਟੋਆਂ ਖਿੱਚਣ, ਨਾਲੇ ਮਨਮੀਤ ਦੇ ਪਾਪਾ ਨੂੰ ਸ਼ੌਂਕ ਬੜਾ ਵਾ ਫੋਟੋਆਂ ਫਾਟੋਆਂ ਲਵਾਉਣ ਦਾ। ਬਸ ਅਸੀਂ ਸਾਰੇ ਜਣੇ ਫੋਟੋਆਂ ਲਵਾਉਣ ਡਏ ਸੀਗੇ ਤੇ ਕੁਝ ਸਾਡੇ ਨਾਲ ਦੂਜੇ ਦੀਦੀ ਉਹਨਾਂ ਨਾਲ ਵੀ ਲਵਾਈਆਂ ਲਵੂਈਆਂ ਆਪਾਂ, ਖਿਚਾਈਆਂ ਫੋਟੋਆਂ। ਤੇ ਬੜਾ ਵਧੀਆ ਲੱਗਾ ਵਿਆਹ ਦੇ ਵਿੱਚ ਜਾ ਕੇ। ਤੇ ਇੱਥੇ ਗੁਰਸਾਹਿਬ ਨੂੰ ਮੈਂ ਕਿਹਾ ਚੱਲ ਆਪਾਂ ਦੋਵੇਂ ਭੈਣ ਭਰਾ ਫੋਟੋ ਲਵਾਈਏ। ਤੇ ਮਨਮੀਤ ਇੱਕ ਸਾਈਡ ਤੇ ਖਲੋ ਗਈ, ਆਂਦੀ ਚਾਚੂ ਲਾਗੇ ਮੈਂ ਵੀ ਖਲੋਣਾ ਵਾ। ਤੇ ਇਹ ਵੀ ਚਾਚੂ ਆਪਣੇ ਲਾਗੇ ਖਲੋ ਗਈ। ਇੱਧਰੋਂ ਮਨਮੀਤ ਦੇ ਪਾਪਾ ਵੀ ਆ ਗਏ, ਕਹਿੰਦੇ ਚੱਲ ਮੈਂ ਵੀ ਖਲੋ ਜਾਂਦਾ ਵਾ। ਇਹ ਹੈਗਾ ਗੁਰਸੇਵਕ ਦਾ ਭਰਾ ਛੋਟਾ ਗੁਰਸਾਹਿਬ। ਤੇ ਇੱਧਰ ਆ ਦੋਵੇਂ ਭੈਣਾਂ ਆ ਗਈਆਂ ਪ੍ਰਭ ਹੁਣੀ। ਤੇ ਬਸ ਇਸ ਤਰ੍ਹਾਂ ਹੀ ਆਪਾਂ ਸਾਰਿਆਂ ਨੇ ਫੋਟੋਆਂ ਜਿਹੜੀਆਂ ਲਵਾਈਆਂ, ਨਾਲ ਉਹ ਲਵਾਉਣ ਡੀਆਂ, ਕਰਾਉਣ ਡੀਆਂ ਸੀ ਫੋਟੋ। ਗੁਰਸਾਹਿਬ ਡਿਆ ਸੀ ਖਿੱਚਣ, ਇੱਧਰ ਮਨਮੀਤ ਦੇ ਪਾਪਾ ਵੀ ਡਏ ਸੀਗੇ। ਤੇ ਮਨਮੀਤ ਹੁਣ ਬੈਠ ਗਈ ਉੱਤੇ ਤੇ ਇਹਨੇ ਕੱਢ ਲੈਣਾ ਵਾ ਫੋਨ ਤੇ ਫੋਨ ਵੇਖਣ ਲੱਗ ਪਈ ਹੈਗੀ ਇਹ। ਪਾਈ ਡੋਲੀ ਸਟੇਜ ਤੇ ਤੇ ਆਪਾਂ ਹੁਣ ਪਾਉਣੇ ਆ ਸ਼ਗਨ। ਸ਼ਗਨ ਪਾ ਕੇ ਤੇ ਆਪਾਂ ਖਾਂਦੇ ਹਾਂ ਰੋਟੀ, ਕਿਉਂਕਿ ਰੋਟੀ ਰੂਟੀ ਲੱਗ ਗਈ। ਰੋਟੀ ਖਾ ਕੇ ਤੇ ਉਸ ਤੋਂ ਬਾਅਦ ਆਪਾਂ ਜਾਂਦੇ ਹਾਂ, ਟਾਈਮ ਵੀ ਕਾਫੀ ਜਿਹੜਾ ਹੋ ਗਿਆ ਸੀਗਾ। ਇਹ ਵਾਪਸ ਆਉਣ ਲੱਗਿਆ ਨਾ, ਅਸੀਂ ਕਿਹਾ ਚੱਲ ਇੱਥੇ ਫੋਟੋ ਰਹਿ ਗਈ ਆ, ਹੋਰਸ ਬੜਾ ਸੋਹਣਾ ਖਿਲਾਰਿਆ ਸੀਗਾ ਉਹਨਾਂ ਨੇ, ਤੇ ਅਸੀਂ ਕਿਹਾ ਚੱਲ ਇੱਕ ਫੋਟੋ ਰਹਿ ਗਈ, ਇੱਕ ਅੱਧੀ ਫੋਟੋ ਇੱਥੇ ਲਵਾਉਂਦੇ ਹਾਂ। ਤੇ ਇੱਥੇ ਨਾਲੇ ਇਹਨਾਂ ਨੇ ਵੀਡੀਓ ਬਣਾਈ ਤੇ ਸਾਰੀਆਂ ਜਣੀਆਂ ਫੋਟੋ ਲਵਾਉਣ ਡਏ ਸੀ। ਤੇ ਕੁਝ ਬੱਚਿਆਂ ਨੇ ਬਸ ਇੱਥੇ ਖਿਡੌਣੇ ਵਾਲਾ ਭਾਈ ਵੇਖ ਲਿਆ ਤੇ ਖਿਡੌਣੇ ਦੀ ਲੱਗ ਪਈ ਇਹਨਾਂ ਨੂੰ ਸਾਰਿਆਂ ਨੂੰ, ਕਹਿੰਦੇ ਖਿਡੌਣੇ ਲੈਣੇ, ਖਿਡੌਣੇ ਲੈਣੇ ਆ। ਤੇ ਆਹ ਵੇਖੋ ਸਾਡੇ ਬੱਚੇ ਕਿੰਨੇ ਸੋਹਣੇ ਲੱਗਣ ਡਏ। ਤਿਆਰ ਤਿਉਰ ਹੋਏ। ਹੁਣ ਆਪਾਂ ਚੱਲੇ। ਇੱਥੇ 4:30 ਦਾ ਟਾਈਮ ਜਿਹੜਾ ਹੋ ਗਿਆ ਸੀਗਾ ਜਦੋਂ ਅਸੀਂ ਵਾਪਸ ਲੱਗੇ ਹਾਂ ਆਉਣ, ਕਿਉਂਕਿ ਫਿਰ ਇੱਕ ਇੱਕ ਘੰਟੇ ਦਾ ਰਾਹ ਸੀ। ਤੇ ਇੱਥੇ ਦੀਦੀ ਖਲੋਤੇ ਤੇ ਚੌਂਕਾਰ ਨੂੰ ਕਹਿੰਦੇ ਤੂੰ ਵੀ ਖਲੋ ਜਾ ਇੱਕ ਸਾਈਡ ਤੇ, ਤੇ ਇਹ ਦੋਵੇਂ ਖਲੋ ਗਏ। ਇਹਨਾਂ ਨੇ ਪੋਜ ਪੂਜ ਮਾਰੀ ਆਪਣੇ ਦੋਵਾਂ ਨੇ, ਵੇਖੋ ਕਿਸ ਤਰ੍ਹਾਂ।
ਫੋਟੋਆਂ ਬੜੀਆਂ ਸੋਹਣੀਆਂ, ਪੈਲਸ ਹੀ ਬਹੁਤ ਸੋਹਣਾ ਸੀਗਾ। ਤਿਆਰ ਤਿਉਰ ਵੈਸੇ ਵੀ ਹੋਏ ਹੋਈਦਾ ਤੇ ਕਹੀਦਾ ਚੱਲ ਫੋਟੋਆਂ ਹੈ ਨਾ ਖਿੱਚ ਲਈਏ। ਤੇ ਬਸ ਇੱਥੋਂ ਆਪਾਂ ਫੋਟੋਆਂ ਫੋਟੋਆਂ ਕਰਾ ਕੇ ਤੇ ਉਸ ਤੋਂ ਬਾਅਦ ਚਲੋ ਜੀ ਆਪਾਂ ਬੈਠ ਕੇ ਗੱਡੀ 'ਚ, ਤੇ ਗੱਡੀ 'ਚ ਆਪਾਂ ਆ ਗਏ ਸੀ। ਵਾਪਸ ਆਪਾਂ ਆ ਗਏ ਸੀਗੇ ਰਈਏ, ਤੇ ਰਈਏ ਆਣ ਕੇ ਪ੍ਰਭ ਦੇ ਪਾਪਾ ਦਾ ਅੱਜ ਹੈਗਾ ਸੀ ਬਰਥਡੇ, ਹੈਪੀ ਬਰਥਡੇ ਸੀਗਾ ਭਾਜੀ ਦਾ। ਤੇ ਪ੍ਰਭ ਹੁਣਾਂ ਨੇ ਲਿਆ ਕੇਕ ਇੱਥੋਂ, ਤੇ ਕੇਕ ਲੈ ਕੇ ਤੇ ਉਸ ਤੋਂ ਬਾਅਦ ਆਪਾਂ ਘਰੇ ਆ ਗਏ। ਤੇ ਆਪਾਂ ਘਰੇ ਆਣ ਕੇ ਕੇਕ ਜਿਹੜਾ ਗਾੜੀ ਘਰੇ ਆਣ ਕੇ ਕੱਟ ਲਿਆ। ਘਰੇ ਆਉਂਦਿਆਂ ਸਾਰ ਹੀ ਆਪਾਂ ਪਹਿਲਾਂ ਕੱਟਿਆ ਭਾਜੀ ਦਾ ਕੇਕ, ਹੈਪੀ ਬਰਥਡੇ ਇਹ ਕੀਤਾ ਸੈਲੀਬ੍ਰੇਟ। ਤੇ ਆਪਾਂ ਕੇਕ ਕੱਟ ਕੇ ਤੇ ਮਨਮੀਤ ਦੇ ਪਾਪਾ ਨੂੰ ਬਹੁਤ ਜਲਦੀ ਸੀਗੀ, ਇਹਨਾਂ ਨੇ ਕੇਕ ਕੱਟ ਕੇ ਤੇ ਚਲੋ ਥੋੜ੍ਹਾ ਬਹੁਤ ਬੱਚਿਆਂ ਨੂੰ ਖਵਾਤਾ, ਤੇ ਕਿਉਂਕਿ ਬੱਚੇ ਰੱਜੇ ਬੜੇ ਸੀਗੇ ਪੈਲਸ 'ਚ ਆਉਂਦਿਆਂ ਸਾਰ ਤੇ ਕੇਕ ਹੈ ਨਾ ਕਿੱਥੇ ਖਾਣਾ ਸੀ ਕਿ ਇਹਨਾਂ ਨੇ ਥੋੜ੍ਹਾ ਬਹੁਤ ਖਾਧਾ ਮਾੜਾ ਮੋਟਾ ਜਿਹਾ ਸਾਰਿਆਂ ਨੇ। ਤੇ ਫਿਰ ਇਹਨਾਂ ਨੂੰ ਜਲਦੀ ਹੀ ਇਹਨਾਂ ਨੇ ਜਾਣਾ ਸੀਗਾ ਆਪ ਵਿਆਹ ਕਿਤੇ ਲੁਧਿਆਣੇ, ਭਾਜੀ ਉਹਨਾਂ ਦੇ ਭਣੇਵੇਂ ਦੀ ਮੈਰਿਜ ਸੀ, ਉੱਧਰ ਨੂੰ ਜਾਣਾ ਸੀ।
ਇੱਧਰ ਲਓ ਜੀ, ਅਸੀਂ ਇੱਕ ਵਿਆਹ ਵੇਖ ਆਏ ਆ ਫਾਈਨਲੀ ਫਾਈਨਲੀ। ਤੇ ਅਜੇ ਆਪਾਂ ਕੱਪੜੇ ਚੇਂਜ ਕਰਨੇ ਆ, ਬੱਚਿਆਂ ਦੇ ਕਰਤੇ ਆ ਤੇ ਮਨਮੀਤ ਦੇ ਪਾਪਾ ਨੇ ਚੇਂਜ ਕਰ ਲਏ ਆ ਫੇਰ। ਤੇ ਹੁਣ ਚੱਲੇ ਆ ਲੁਧਿਆਣੇ ਵਿਆਹ ਮੈਰਿਜ ਤੇ ਚੱਲੇ ਆ ਫੇਰ। ਇੱਕ ਅਸੀਂ ਮੈਰਿਜ ਅਟੈਂਡ ਕਰ ਆਏ ਆ, ਬਟ ਇੱਥੇ ਚੱਲੇ ਆ ਇਕੱਲੇ
ਲੁਧਿਆਣੇ।
ਲੁਧਿਆਣੇ। ਆਵੇ ਫਤਿਹ ਨੇ ਸ਼ੂ ਲਾ ਲਏ ਆ।
ਤੇ ਬਸ ਮਨਮੀਤ ਦੇ ਪਾਪਾ ਫੇਰ ਤਿਆਰ ਹੁੰਦੇ ਪਏ ਸੀ, ਕੱਪੜੇ ਚੇਂਜ ਕਰ ਲਏ ਆ ਉਹਨਾਂ ਨੇ। ਤੇ ਬਾਕੀ ਉਹ ਮੈਨੂੰ ਕਹਿੰਦੇ ਤੈਅ ਲਾ ਕੇ ਰੱਖ ਦੀ, ਮੈਂ ਰੱਖ ਦਿੰਦੀ ਆ। ਤੇ ਚੱਲੇ ਸੀ ਤੇ ਇੱਥੇ ਫਤਿਹ ਰੋਣ ਡਿਆ ਸੀ ਕਿ ਪਾਪਾ ਕਿਉਂ ਚੱਲੇ ਆ, ਇਹਦਾ ਪਤਾ ਨਹੀਂ ਦਿਲ ਨਹੀਂ ਲਾਉਂਦਾ ਆਪਣੇ ਪਾਪਾ ਬਿਨਾਂ। ਤੇ ਇੱਧਰ ਪਾਪਾ ਹੋ ਗਏ ਆ ਮਨਮੀਤ ਦੇ ਤਿਆਰ ਬਿਲਕੁਲ। ਤੇ ਇੱਧਰ ਬਸ ਹੁਣ ਨਿਊ ਕੱਪੜੇ ਫੇਰ ਪਾ ਲਏ ਚੇਂਜ ਕਰਕੇ, ਜਿਹੜੇ ਨਵੇਂ ਲਏ ਸੀਗੇ, ਜਿਹੜੇ ਸਵੇਰੇ ਪਾਏ ਹੋਰ ਸੀਗੇ ਤੇ ਇੱਥੇ ਹੋਰ ਪਾ ਲਏ ਆ। ਤੇ ਇੱਥੇ ਬਸ ਹੁਣ ਫੋਟੋ ਸ਼ੂਟ ਕਰਨ ਦੇ ਆ। ਤੇ ਇੱਥੇ ਗੁਰਸਾਹਿਬ ਫੋਟੋਆਂ ਖਿੱਚਣ ਡਿਆ ਤੇ ਹੁਣ ਉਹ ਗੁਰਸਾਹਿਬ ਵਿਖਾਉਣ ਡਿਆ ਵਾ ਵੀਰ ਆਪਦੇ ਨੂੰ ਫੋਟੋਆਂ। ਤੇ ਉਹ ਕਹਿਣ ਅਸੀਂ ਵੀ ਕੱਪੜੇ ਕਰ ਲਏ ਆ ਚੇਂਜ ਤੇ ਮੈਂ ਲੱਗੀ ਆ, ਮਨਮੀਤ ਦੇ ਪਾਪਾ ਵੀ ਚੱਲ ਗਏ ਆ ਤੇ ਮੈਂ ਕੱਪੜੇ ਇਹਨਾਂ ਦੇ ਲੱਗੀ ਸੀ ਚੁੱਕਣ। ਮੈਂ ਕਿਹਾ ਪਹਿਲਾਂ ਇਹਨਾਂ ਦੇ ਬਲੇਜ਼ਰ ਵਗੈਰਾ ਸਾਰਾ ਟੰਗਾ ਹਨਾ ਵਿੱਚ ਤੇ ਉਹ ਹੈਂਗਰ ਥੱਲੇ ਸੁੱਟਿਆ ਸੀਗਾ ਗੁਰਫਤਿਹ ਨੇ, ਤੇ ਪਹਿਲਾਂ ਮੈਂ ਕਿਹਾ ਉਹ ਚੁੱਕ ਕੇ ਤੇ ਫਿਰ ਰੱਖਦੀ ਹਾਂ ਹੈਂਗਰ ਵਿੱਚ ਟੰਗਦੀ ਹਾਂ, ਸਾਰੇ ਕੱਪੜੇ ਤੈਅ ਤੂਹ ਲਾ ਕੇ ਰੱਖਦੀ ਹਾਂ। ਤੇ ਬਾਕੀ ਇਹਨਾਂ ਦੇ ਕੁਝ ਉਹ ਜਿਹੜਾ ਪਾ ਕੇ ਗਏ ਬਲੇਜ਼ਰ ਦੂਸਰਾ ਨਵਾਂ, ਉਹਦਾ ਵੀ ਉਹ ਪਿਆ ਵਾ ਕਵਰ ਕੁਵਰ, ਉਹ ਵੀ ਚੁੱਕਦੀ ਹਾਂ। ਤੇ ਬਸ ਇੱਥੇ ਨਾਲ ਦੀ ਨਾਲ ਹੀ ਸਵੇਰੇ ਭੱਜੋ ਭੱਜੀ 'ਚ ਸਵੇਰੇ ਸਾਰੇ ਮਤਲਬ ਬੱਚਿਆਂ ਨੂੰ ਨਵਾਇਆ ਸਿਰ ਪਿੰਡੇ, ਤੇ ਕੱਲ੍ਹ ਮਤਲਬ ਸਵੇਰੇ ਕੰਮ ਕੁੰਮ ਵੀ ਇੰਨਾ ਨਹੀਂ ਹੋਇਆ, ਮਾੜੀ ਮੋਟੀ ਸਫਾਈ ਹੋਈ ਕਿਉਂਕਿ ਇੱਕ ਠੰਡ ਹੋ ਗਈ ਆ ਤੇ ਚੱਲ ਉਹਦਾ ਕਰਕੇ ਵੀ ਹੈ ਨਾ ਇੰਨੀ ਨਹੀਂ ਕੰਮ ਕੁੰਮ ਫਟਾਫਟ ਇੰਨੀ ਸਾਫ਼ ਸਫਾਈ ਨਹੀਂ ਕੀਤੀ ਗਈ। ਤੇ ਚਲੋ ਇੱਕ ਵਿਆਹ ਆਪਾਂ ਵੇਖ ਲਿਆ, ਇੱਕ ਸਿਰਫ ਰਹਿ ਗਿਆ ਹੁਣ ਮੇਰੀ ਮਾਸੀ ਜੀ ਦੇ ਬੇਟੇ ਦਾ, ਹੁਣ ਆਪਾਂ ਉਹ ਵੇਖਣਾ ਵਾ। ਤੇ ਇਹ 24 ਨਵੰਬਰ ਵਾਲਾ ਵਿਆਹ ਵਾ। ਤੇ ਫੋਨ ਥੋੜ੍ਹਾ ਨਾ ਖਰਾਬੀ ਕਰਦਾ, ਫੋਨ ਦਾ ਕਰਕੇ ਵੀਡੀਓ ਨਹੀਂ ਪਾਈ ਗਈ ਵੀ ਹੈ ਨਾ ਜਲਦੀ, ਕਿਉਂਕਿ ਫੋਨ ਦਾ ਕਰਕੇ ਹੀ ਵੀਡੀਓ ਦਾ ਕੰਮ ਜਿਹੜਾ ਲੇਟ ਹੋ ਗਿਆ ਮੇਰੇ ਤੋਂ, ਕਿਉਂਕਿ ਵੀਡੀਓ ਫਿਰ ਫੋਨ ਨਾ ਹੈਂਗ ਕਰ ਹੁੰਦਾ ਵਾ ਬੜਾ ਜ਼ਿਆਦਾ, ਖੋਲ ਚਲਾਉਣੀ ਕੁਝ ਹੋਰ ਵਾ ਤੇ ਚੱਲ ਕੁਝ ਕਿਸੇ ਵੇਲੇ ਹੋਰ ਜਾਂਦਾ। ਤੇ ਬਸ ਇੱਥੇ ਕੱਪੜੇ ਕੁਪੜੇ ਤੈਅ ਲਾ ਕੇ ਮੈਂ ਰੱਖਦੀ ਪਈ ਸੀ। ਤੇ ਸੋ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪ ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕੀਤਾ ਤੇ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਇੱਧਰ ਬਸ ਮੈਂ ਕੱਪੜੇ ਕੁਪੜੇ ਤੈਅ ਲਾਉਣ ਡਈ ਸੀਗੀ ਤੇ ਕੱਲ੍ਹ ਆਉਂਦਿਆਂ ਸਾਰੇ ਸਕੂਲੋਂ ਬੱਚੇ ਵੀ ਹੈ ਨਾ ਟਿਊਸ਼ਨ 'ਤੇ ਚੱਲ ਗਏ, ਉਹ ਟਿਊਸ਼ਨ ਆਨੀ ਆ ਉੱਧਰ ਸ਼ਗਨ ਸੀ ਕੱਲ੍ਹ ਉਹਨਾਂ ਦਾ, 23 ਤਰੀਕ ਨੂੰ ਉਹਨਾਂ ਦਾ ਸ਼ਗਨ ਵਾਲੇ ਘਰੇ ਚੱਲ ਗਏ। ਤੇ ਇੱਧਰ ਮੈਂ ਬੱਚਿਆਂ ਨੂੰ ਦਿੱਤੀਆਂ ਕਿਤਾਬਾਂ ਖੋਲ੍ਹ ਕੇ, ਮੈਂ ਕਿਹਾ ਪਹਿਲਾਂ ਕੰਮ ਕਰੋ ਦੋਵੇਂ ਭੈਣ ਭਰਾ ਆਪਣਾ ਤੇ ਫਿਰ ਖੇਡਿਓ ਵੀ, ਪਹਿਲਾਂ ਹੋਮਵਰਕ ਕਰੋ। ਤੇ ਇੱਧਰ ਗੁਰਫਤਿਹ ਨੂੰ ਮੈਂ ਡਈ ਆ ਹੋਮਵਰਕ ਕਰਵਾਉਣ, ਨਾਲ ਬਿਠਾਏ ਆ ਤੇ ਮੈਂ ਕੱਪੜੇ ਕੁਪੜੇ ਤੈਅ ਲਾਉਣ ਡਈ ਸੀ। ਬਾਕੀ ਖਲਾਰਾ ਖਲੂਰਾ ਵੇਖੋ ਸਾਡਾ ਪਾਇਆ ਬੱਚਿਆਂ ਦੋਵਾਂ ਨੇ ਕਿੰਨਾ, ਤੇ ਮਨਮੀਤ ਵੀ ਡਈ ਸੀ ਆਪਣਾ ਲਰਨ ਕਰਨ ਹੈ ਨਾ। ਮੇਰੇ ਹਿਸਾਬ ਨਾਲ ਔਰਲ ਪੇਪਰ ਹੀ ਸ਼ਾਇਦ ਇਹਦੇ ਔਰਲ ਪੇਪਰ ਹੁੰਦੇ ਪਏ ਆ ਬੱਚਿਆਂ ਦੇ, ਕਿਉਂਕਿ ਹੁਣ ਕਾਫੀ ਦਿਨ ਹੋ ਗਏ ਮੈਨੂੰ ਯਾਦ ਵੀ ਨਹੀਂ ਆ ਕਿ ਕੀ ਕਰਨ ਦੇ। ਤੇ ਗੁਰਫਤਿਹ ਤੇ ਹੋਮਵਰਕ ਕਰਨ ਦਿਆ ਸੀ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ। ਬਾਕੀ ਮੈਂ ਕੱਪੜੇ ਕੁਪੜੇ ਲਾਵਾਂ ਤੈਅ, ਬੈੱਡ ਸ਼ੀਟ ਝਾੜ ਕੇ ਤੇ ਉਸ ਤੋਂ ਬਾਅਦ ਫਿਰ।